ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੇ ਦੇ ਅੰਦਰ ਜਿਹੜਾ ਪਿਛੜੇ ਹੋਏ ਦਾ ਅਹਿਸਾਸ ਹੈ ਨਾ, ਉਹਨੂੰ ਪਤਾ ਹੋਵੇ ਕਿ ਮੈਂ ਪਿਛੜ ਗਿਆ, ਦੂਜਿਆਂ ਨਾਲੋਂ ਪਛੜ ਗਿਆ, ਪਿੱਛੇ ਰਹਿ ਗਿਆ। ਉਹ ਜਿਹੜਾ ਅਹਿਸਾਸ ਹੈ ਨਾ, ਉਹ ਬੰਦੇ ਦੇ ਅੰਦਰ ਇੱਕ ਕਾਹਲ ਨੂੰ ਜਨਮ ਦਿੰਦਾ ਹੈ, ਇੱਕ ਕਾਹਲ ਪੈਦਾ ਕਰਦਾ ਹੈ। ਤੇ ਜਿਹੜੀ ਅੰਦਰ ਦੀ ਬਣੀ ਹੋਈ ਕਾਹਲ ਹੈ, ਫਿਰ ਉਹ ਤੁਹਾਨੂੰ ਗੁਨਾਹ ਦੇ ਰਸਤੇ ਦੇ ਉੱਤੇ ਤੋਰਦੀ ਹੈ, ਤੁਹਾਡੇ ਤੋਂ ਗੁਨਾਹ ਕਰਾਉਂਦੀ ਹੈ। ਕਿਵੇਂ ਕਰਾਉਂਦੀ ਹੈ? ਮੈਂ ਦੋ ਚਾਰ ਨੁਕਤੇ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦਾ। ਪਛੜੇ ਹੋਣ ਦਾ ਅਹਿਸਾਸ ਅੰਦਰ ਬਣਿਆ ਰਹੇ ਤੇ ਬੰਦਾ ਚਾਹੁੰਦਾ ਹੈ ਵੀ ਇੱਕੋ ਹੀ ਛਾਲ ਵਿੱਚ ਮੈਂ ਦੂਜਿਆਂ ਨਾਲੋਂ ਅੱਗੇ ਨਿਕਲ ਜਾਂ, ਇੱਕੋ ਹੀ ਝਟਕੇ ਵਿੱਚ ਜਲਦੀ ਤੋਂ ਜਲਦੀ ਮੈਂ ਦੂਜਿਆਂ ਨੂੰ ਪਛਾੜ ਕੇ ਤੇ ਆਪ ਇਹਨਾਂ ਤੋਂ ਅੱਗੇ ਜਾ ਕੇ ਖੜ੍ਹਾ ਹੋ ਜਾਂ। ਪਰ ਇੱਦਾਂ ਹੁੰਦਾ ਨਹੀਂ ਹੈ। ਤੁਸੀਂ ਜਿੱਥੇ ਵੀ ਹੋਵੋਗੇ, ਧਨ ਦੇ ਅੰਦਰ ਹੀ, ਚਲੋ ਐਗਜ਼ਾਮਪਲ ਲੈ ਲੈਂਦੇ ਹਾਂ ਵੀ ਧਨ ਦੇ ਅੰਦਰ ਜੇ ਤੁਸੀਂ ਮਹਿਸੂਸ ਕਰਦੇ ਹੋ ਕਿ ਮੈਂ ਦੂਜਿਆਂ ਨਾਲੋਂ ਪਿੱਛੇ ਰਹਿ ਗਿਆ, ਪਛੜ ਗਿਆ, ਤੁਸੀਂ ਜਿੱਥੇ ਵੀ ਹੋਵੋਗੇ, ਕੋਈ ਨਾ ਕੋਈ ਤੁਹਾਡੇ ਨਾਲੋਂ ਅੱਗੇ ਤੇ ਮਿਲੇਗਾ। ਫਿਰ ਉਹ ਕਾਹਲ ਤੇ ਤੁਹਾਡੀ ਜਿਉਂ ਦੀ ਤਿਉਂ ਬਣੀ ਰਹੀ, ਕਿਉਂਕਿ ਪਹਿਲਾਂ ਕਾਹਲ ਸੀ ਮੈਂ ਇੱਥੋਂ ਤੱਕ ਆ ਜਾਵਾਂ, ਹੁਣ ਉੱਥੇ ਪਹੁੰਚ ਗਏ, ਹੁਣ ਕਾਹਲ ਏ ਮੈਂ ਇੱਥੇ ਆ ਜਾਵਾਂ, ਫਿਰ ਉੱਥੇ ਪਹੁੰਚ ਗਏ, ਹੁਣ ਕਾਹਲ ਏ ਇੱਥੇ ਆ ਜਾਵਾਂ, ਉੱਥੇ ਪਹੁੰਚੇ, ਹੁਣ ਕਾਹਲ ਏ ਉੱਥੇ ਪਹੁੰਚ ਜਾਵਾਂ। ਕਾਹਲ ਤੇ ਤੁਹਾਡੇ ਅੰਦਰ ਬਣੀ ਰਹੀ ਨਾ, ਉਹ ਮਿਟੀ ਤੇ ਨਾ ਨਾ। ਤੁਸੀਂ ਇੱਕ ਟਾਰਗੇਟ ਬਣਾਇਆ, ਮੈਂ ਇੱਥੇ ਪਹੁੰਚ ਜਾਵਾਂ ਤੇ ਲੋਕ ਸ਼ਾਇਦ ਮੈਨੂੰ ਪਛੜਿਆ ਨਾ ਗਿਣਨ। ਪਰ ਜਦੋਂ ਤੁਸੀਂ ਉੱਥੇ ਗਏ ਤੇ ਵੇਖਿਆ ਕਿ ਹਜ਼ਾਰਾਂ ਲੋਕ ਮੇਰੇ ਤੋਂ ਅੱਗੇ ਜਾ ਰਹੇ ਨੇ, ਹਜ਼ਾਰਾਂ ਲੋਕ ਅੱਗੇ ਜਾ ਰਹੇ ਨੇ, ਉਹ ਕਾਹਲ ਤੁਹਾਡੇ ਅੰਦਰ ਫੇਰ ਬਣੀ ਰਹੀ। ਫਿਰ ਉਹ ਜਿਹੜੀ ਕਾਹਲ ਹੈ, ਉਹ ਕਰਪਸ਼ਨ ਨੂੰ ਜਨਮ ਦਿੰਦੀ ਹੈ, ਰਿਸ਼ਵਤਖੋਰੀ ਨੂੰ ਜਨਮ ਦਿੰਦੀ। ਰਿਸ਼ਵਤਖੋਰੀ, ਕਰਪਸ਼ਨ ਇੱਥੋਂ ਪੈਦਾ ਹੁੰਦੀ ਹੈ ਕਿ ਕਾਹਲ ਹੈ, ਮੈਂ ਜਲਦੀ ਜਲਦੀ ਇਹਦੇ ਤੋਂ ਅੱਗੇ ਨਿਕਲਾਂ, ਮੈਂ ਇਹਦੇ ਨਾਲੋਂ ਪਿੱਛੇ ਕਿਉਂ ਹਾਂ? ਗਲਤ ਰਸਤਾ ਅਪਣਾਉਣ ਲੱਗਿਆਂ ਫਿਰ ਬੰਦਾ ਸੰਕੋਚ ਨਹੀਂ ਕਰਦਾ। gurbani ਦਾ ਇੱਕ ਬੋਲ ਏ ਕਿ ਲਾਜ ਖੁਦਿਆਵੰਤ ਨਾ ਜਾਣਈ, ਲਾਜ ਕੁਲਾਜ ਕੁਬੋਲ। ਭੁੱਖਾ ਬੰਦਾ ਲਾਜ, ਕੁਲਾਜ, ਸ਼ਰਮ, ਹਯਾ ਸਭ ਕੁਝ ਛਿੱਕੇ ਦੇ ਉੱਤੇ ਟੰਗ ਦਿੰਦਾ, ਜਿਹੜਾ ਅੰਦਰ ਦਾ ਭੁੱਖਾ ਹੈ, ਮਨ ਦਾ ਭੁੱਖਾ ਹੈ। ਹੁਣ ਜਦੋਂ ਉਹ ਕਾਹਲ ਬਣ ਗਈ, ਅੰਦਰ ਭੁੱਖ ਲੱਗੀ, ਬੜੀ ਭੁੱਖ ਲੱਗੀ ਕਿ ਮੈਂ ਇਹਦੇ ਨਾਲੋਂ ਅੱਗੇ ਨਿਕਲਾਂ, ਅੱਗੇ ਨਿਕਲਾਂ। ਹੁਣ ਉਹ ਜਿਹੜੀ ਕਾਹਲ ਹੈ, ਕਾਹਲ ਨੇ ਤੁਹਾਡੀ ਸ਼ਰਮ, ਹਯਾ ਸਭ ਕੁਝ ਪਾਸੇ ਕਰ ਦਿੱਤਾ। ਤੁਸੀਂ ਦਿਲ ਖੋਲ੍ਹ ਕੇ ਬੇਈਮਾਨੀ ਕੀਤੀ, ਧੋਖਾ ਕੀਤਾ, ਠੱਗੀ ਕੀਤੀ, ਰਿਸ਼ਵਤ ਲਈ, ਹਰ ਗੁਨਾਹ ਕੀਤਾ। ਤੇ ਗੁਨਾਹ ਦੀ ਦੁਨੀਆ ਦੇ ਅੰਦਰ ਚੱਲਦਿਆਂ ਚੱਲਦਿਆਂ ਕਿਸੇ ਨੂੰ ਪਛਾੜਨਾ ਪਿਆ ਤਾਂ ਡਰ ਨਹੀਂ, ਕਿਸੇ ਨੂੰ ਮਾਰਨਾ ਪਿਆ ਤਾਂ ਡਰ ਨਹੀਂ, ਲੁੱਟਣਾ ਪਿਆ ਤਾਂ ਡਰ ਨਹੀਂ, ਚੋਰੀ ਚਕਾਰੀ ਕਰਨੀ ਪਈ ਤਾਂ ਡਰ ਨਹੀਂ, ਕਿਉਂਕਿ ਲੋਕ ਲੱਜਿਆ ਤੇ ਪਾਸੇ ਰਹਿ ਗਈ ਨਾ।
ਲੋਕ ਲੱਜਿਆ ਤੇ ਪਿੱਛੇ ਰੱਖ ਦਿੱਤੀ। ਇਹੀ ਕਾਰਨ ਹੈ ਜਿਹੜੀ ਬੇਈਮਾਨੀ ਪੈਦਾ ਹੁੰਦੀ ਹੈ, ਉਹ ਪਛੜੇ ਹੋਏ ਦੇ ਅਹਿਸਾਸ ਵਿੱਚੋਂ ਪੈਦਾ ਹੁੰਦੀ ਹੈ। ਧੋਖਾ ਧੜੀ, ਠੱਗੀ, ਜੋ ਕੁਝ ਪੈਦਾ ਹੁੰਦਾ ਹੈ, ਉਹ ਤੁਹਾਡੇ ਪਛੜੇ ਹੋਏ ਅਹਿਸਾਸ ਦੇ ਵਿੱਚੋਂ ਪੈਦਾ ਹੁੰਦਾ ਹੈ। ਫਿਰ ਉਜਾੜਨਾ ਪਵੇ, ਮਾਰਨਾ ਪਵੇ, ਫਿਰ ਕੋਈ ਪਰਵਾਹ ਨਹੀਂ। ਅੱਛਾ, ਇਹ ਸੋਚ, ਗੰਦੀ ਸੋਚ ਰਾਜਨੀਤੀ ਵਿੱਚ ਵੀ ਚੱਲਦੀ ਹੈ, ਉਹ ਮੇਰੇ ਤੋਂ ਅੱਗੇ ਕਿਉਂ ਨਿਕਲ ਗਿਆ, ਪੈਸੇ ਦੇ ਅੰਦਰ, ਅਹੁਦੇ ਦੇ ਅੰਦਰ। ਇਹੀ ਸੋਚ ਆਮ ਦੁਨੀਆਦਾਰੀ ਦੇ ਅੰਦਰ ਵੀ ਚੱਲਦੀ ਹੈ, ਆਮ ਲੋਕਾਂ ਦੇ ਅੰਦਰ ਵੀ ਇਹ ਸੋਚ ਚੱਲਦੀ। ਵਿਰਲਿਆਂ ਵਿਰਲਿਆਂ ਦੇ ਅੰਦਰ ਉਹ ਸੋਚ ਕੰਮ ਕਰਦੀ ਏ ਕਿ ਮੈਂ ਕਰਨੀ ਹੈ ਮਿਹਨਤ, ਤੇ ਮਿਹਨਤ ਕਰਨੀ ਹੈ ਮੈਂ ਸਬਰ ਤੇ ਸ਼ੁਕਰ ਦੇ ਅੰਦਰ ਰਹਿ ਕੇ। ਮੇਰੀ ਝੋਲੀ ਵਿੱਚ ਕੀ ਆਉਂਦਾ ਹੈ, ਕੀ ਨਹੀਂ ਆਉਂਦਾ, ਮੈਂ ਉਹਦੇ ਅੰਦਰ ਸੰਤੁਸ਼ਟ ਰਹਿਣਾ ਹੈ, ਸ਼ੁਕਰ ਕਰਨਾ ਹੈ। ਇਹ ਵਿਰਲਿਆਂ ਦੇ ਹਿੱਸੇ ਵਿੱਚ ਸੋਚ ਆਈ, ਤੇ ਜਿਹਦੇ ਹਿੱਸੇ ਵਿੱਚ ਇਹ ਸੋਚ ਹੈ ਨਾ, ਉਹਦੇ ਨੇੜੇ ਬਹਿ ਕੇ ਵੇਖਿਓ, ਸੁਖੀ ਬੜਾ ਹੈ। ਪਰ ਜੇ ਸੱਚਮੁੱਚ ਸਬਰ ਸ਼ੁਕਰ ਵਿੱਚ ਹੋਵੇ, ਉਹ ਅੰਦਰੋਂ ਸਕੂਨ ਨਾਲ ਭਰਿਆ ਹੈ। ਤੁਸੀਂ ਜਿੱਥੇ ਵੀ ਹੋਵੋਗੇ, ਥੋੜਾ ਹੋਏਗਾ ਤਾਂ ਕਲਪੋਗੇ, ਜ਼ਿਆਦਾ ਹੋਏਗਾ ਤਾਂ ਕਲਪੋਗੇ। ਅਹੁਦਾ ਛੋਟਾ ਹੋਇਆ ਤਾਂ ਰੋਂਦੇ ਨਜ਼ਰ ਆਓਗੇ, ਅਹੁਦਾ ਵੱਡਾ ਹੋਇਆ ਤਾਂ ਰੋਂਦੇ ਨਜ਼ਰ ਆਓਗੇ। ਜਿੱਥੇ ਵੀ ਖਲੋਤੇ ਹੋ, ਨਾ ਚੈਨ ਦੀ ਨੀਂਦ ਪਹਿਲਾਂ ਸੀ, ਨਾ ਚੈਨ ਦੀ ਨੀਂਦ ਤੁਹਾਡੇ ਕੋਲ ਹੁਣ ਹੈ। ਪਰ ਜਿਹੜਾ ਸਬਰ ਸ਼ੁਕਰ ਵਾਲਾ ਹੈ ਨਾ, ਉਹ ਮਿਹਨਤ ਕਰਦਾ ਹੈ, ਕਮਾਉਂਦਾ ਹੈ, ਪਰਿਵਾਰ ਪਾਲਦਾ ਹੈ, ਪਰ ਰਹਿੰਦਾ ਬੜੇ ਸਬਰ ਤੇ ਸ਼ੁਕਰ ਦੇ ਅੰਦਰ ਹੈ। ਇੱਕ ਮੈਂ ਗੱਲ ਹੋਰ ਕਰ ਦਿਆਂ, ਜਿਹੜੀ ਇਹ ਨਾ ਫੁਕਰਾਪੰਥੀ, ਫੁਕਰਾਪੰਥੀ ਵੀ ਪਛੜੇਪਣ ਦੇ ਅਹਿਸਾਸ ਵਿੱਚੋਂ ਪੈਦਾ ਹੁੰਦੀ ਹੈ। ਫੁਕਰਾਪੰਥੀ, ਫੁਕਰਾਪਨ ਦੇ ਅੰਦਰ ਗੱਲਾਂ ਕਰਨੀਆਂ, ਫੜਾਂ ਮਾਰਨੀਆਂ, ਸਾਡੇ ਕੋਲ ਆਏ, ਸਾਡੇ ਕੋਲ ਹੋਵੇ, ਜੋ ਹੈ ਉਹਨੂੰ ਵਧਾ ਚੜ੍ਹਾ ਕੇ ਦੱਸਣਾ, ਇਹ ਪਛੜੇਪਨ ਦੀ ਨਿਸ਼ਾਨੀ ਹੈ। ਪਛੜੇਪਨ ਦੀ ਇਹ ਲੱਛਣ ਨੇ ਕਿ ਫੁਕਰੇਪਨ ਦੇ ਨਾਲ ਹੀ ਮੈਂ ਦੂਜਿਆਂ ਨਾਲੋਂ ਅੱਗੇ ਜਾ ਖਲੋਵਾਂ, ਫੜਾਂ ਮਾਰਨ ਦੇ ਅੰਦਰ ਹੀ ਮੈਂ ਦੂਜਿਆਂ ਨਾਲੋਂ ਅੱਗੇ ਜਾ ਖਲੋਵਾਂ। ਤੁਸੀਂ ਕਈ ਵਾਰੀ ਨੋਟ ਕੀਤਾ ਹੋਏਗਾ ਕਿ ਕਿਸੇ ਨੂੰ ਪੁੱਛੋ ਨਾ ਜ਼ਮੀਨ, ਜਿਹਦੇ ਕੋਲ 4 ਕਿੱਲੇ ਉਹ ਦੱਸੇਗਾ 8 ਹੈ, 8 ਵਾਲਾ ਦੱਸੇਗਾ 12 ਹੈ, 12 ਵਾਲਾ ਦੱਸੇਗਾ 20 ਹੈ, 20 ਵਾਲਾ ਦੱਸੇਗਾ 30 ਹੈ, 30 ਵਾਲਾ ਦੱਸੇਗਾ 50 ਹੈ, 50 ਵਾਲਾ ਦੱਸੇਗਾ 100। ਕਿਉਂਕਿ 4 ਵਾਲੇ ਨੂੰ ਲੱਗਦਾ ਹੈ ਵੀ ਪਛੜੇ ਹੋਣ ਦੀ ਨਿਸ਼ਾਨੀ ਹੈ, 8 ਵਾਲਾ ਦੱਸਾਂ ਥੋੜੀ ਇੱਜ਼ਤ ਬਣ ਜਾਏਗੀ। 8 ਵਾਲੇ ਨੂੰ ਲੱਗਦਾ ਹੈ ਪਛੜੇ ਹੋਣ ਦੀ ਨਿਸ਼ਾਨੀ, 8 ਕਿੱਲੇ ਕਿਹੜੀ ਗੱਲ ਹੈ, ਮੈਂ 12-15 ਦੱਸਾਂ ਤੇ ਸ਼ਾਇਦ ਮੇਰੀ ਇੱਜ਼ਤ ਬਣ ਜਾਏ। ਤੋ ਤੁਸੀਂ ਵਧਾ ਕੇ ਜਦੋਂ ਦੱਸਦੇ ਹੋ, ਇੱਥੋਂ ਸਿਆਣੇ ਬੰਦੇ ਸਮਝ ਜਾਂਦੇ ਨੇ ਕਿ ਤੂੰ ਫੁਕਰਾ ਵੀ ਹੈ, ਤੂੰ ਪਛੜੇ ਹੋਏ ਦਾ ਅਹਿਸਾਸ ਵੀ ਆਪਣੇ ਨਾਲ ਲੈ ਕੇ ਚੱਲ ਰਿਹਾ ਹੈ, ਤੇਰੇ ਅੰਦਰ ਸੱਚਾਈ ਪਿਆਰਿਆ ਨਹੀਂ ਹੈ। ਤੋ ਖੈਰ, ਹੁਣ ਅਖੀਰ ਤੇ ਮੈਂ ਇੱਕ ਨੁਕਤਾ ਤੁਹਾਡੇ ਨਾਲ ਸਾਂਝਾ ਕਰਕੇ ਅੱਜ ਦੀ ਵੀਡੀਓ ਨੂੰ ਸਮਾਪਤ ਕਰੀਏ, ਲੰਮੀ ਨਾ ਹੋ ਜਾਏ। ਠੱਗੀਆਂ ਮਾਰ, ਚੋਰੀਆਂ ਕਰਕੇ, ਧੋਖਾ ਕਰਕੇ, ਬੇਈਮਾਨੀ ਕਰਕੇ, ਲੁੱਟ ਕੇ, ਖੋਹ ਕੇ, ਉਜਾੜ ਕੇ, ਪੁਜਾੜ ਕੇ, ਮਾਰ ਕੇ, ਹਰ ਪੁੱਠੇ ਸਿੱਧੇ ਤਰੀਕੇ ਦੇ ਨਾਲ ਬੰਦੇ ਨੇ ਕਮਾਇਆ ਧਨ।
ਉਹ ਚਾਹੁੰਦਾ ਸੀ ਮੈਂ ਪਛੜਿਆ, ਲੋਕ ਮੈਨੂੰ ਕਹਿੰਦੇ ਨੇ ਵੀ ਤੂੰ ਪਤਵੰਤਾ ਹੈ। ਹੁਣ ਉਹ ਉੱਚਿਆਂ ਦੀ, ਅਮੀਰਾਂ ਦੀ, ਪਤਵੰਤਿਆਂ ਦੀ ਲਿਸਟ ਵਿੱਚ ਆ ਗਿਆ, ਉਸ ਕਤਾਰ ਵਿੱਚ ਆ ਗਿਆ। ਹੁਣ ਇਹ ਸੋਚਦਾ ਹੈ ਕਿ ਲੋਕ ਮੈਨੂੰ ਇੱਜ਼ਤ ਦੇਣ ਤੇ ਇੱਜ਼ਤ ਇਹ ਦੇਣ ਕਿ ਮੈਂ ਬੜਾ ਚੰਗਾ ਬੰਦਾ ਵਾਂ, ਬੜਾ ਸਾਊ ਪੁਰਖ ਹਾਂ, ਮੇਰੀਆਂ ਆਦਤਾਂ ਚੰਗੀਆਂ ਨੇ, ਮੇਰੇ ਕੋਲ ਕਿਉਂਕਿ ਜਾਇਦਾਦ ਜੋ ਜ਼ਿਆਦਾ ਆ ਗਈ ਤੇ ਹੁਣ ਲੋਕ ਮੈਨੂੰ ਉਹ ਇੱਜ਼ਤ ਦੇਣ। ਮੇਰੀ ਨਜ਼ਰ 'ਚ ਜੋ ਮੈਂ ਆ, ਲੋਕ ਮੇਰੀ ਨਜ਼ਰ 'ਚੋਂ ਵੇਖ ਕੇ ਮੈਨੂੰ ਇੱਜ਼ਤ ਦੇਣ, ਲੋਕਾਂ ਦੀ ਨਜ਼ਰ ਮੇਰੇ ਵਾਲੀ ਬਣ ਜਾਏ। ਪਰ ਹੁਣ ਜਿਹੜੇ ਤੈਨੂੰ ਜਾਣਦੇ ਨੇ ਵੀ ਤੂੰ ਬੇਈਮਾਨ ਹੈ, ਤੂੰ ਠੱਗ ਹੈ, ਤੂੰ ਚੋਰ ਹੈ, ਤੂੰ ਕੱਪੜੇ ਲਾਹੁਣੇ ਜਾਣਦਾ ਹੈ, ਤੂੰ ਧੋਖਾ ਕਰਨਾ ਜਾਣਦਾ ਹੈ, ਤੂੰ ਕਾਤਲ ਵੀ ਹੈ, ਤੂੰ ਆਹ ਗੁਨਾਹ ਕੀਤਾ ਹੈ, ਗੁਨਾਹਗਾਰ ਹੈ, ਉਹਨਾਂ ਕੋਲੋਂ ਤੈਨੂੰ ਇੱਜ਼ਤ ਕਿਵੇਂ ਮਿਲ ਜੇਗੀ? ਹੁਣ ਜਿਨ੍ਹਾਂ ਦੇ ਸਾਹਮਣੇ ਗੁਨਾਹ ਕਰਦਾ ਰਿਹਾ, ਉਹ ਇੱਜ਼ਤ ਤੈਨੂੰ ਕਿਵੇਂ ਦੇਣਗੇ? ਇਸ ਕਰਕੇ ਪਛੜੇ ਨਹੀਂ ਹੋ। ਸਬਰ ਦੇ ਅੰਦਰ, ਸ਼ੁਕਰ ਦੇ ਅੰਦਰ ਰਹਿ ਕੇ ਇਮਾਨਦਾਰੀ ਦੇ ਨਾਲ ਮਿਹਨਤ ਕਰੋ। ਜਿੱਥੇ ਵੀ ਹੋ, ਸ਼ੁਕਰ ਕਰੋ, ਰੱਬਾ ਮੈਂ ਠੀਕ ਹਾਂ। ਤੁਸੀਂ ਵੇਖਦੇ ਹੋ ਅਗਲਿਆਂ ਨੂੰ, ਪਛੜੇਪਨ ਦਾ ਅਹਿਸਾਸ ਪੈਦਾ ਹੁੰਦਾ ਹੈ। ਪਿਛਲਿਆਂ ਨੂੰ ਵੇਖ ਲਿਆ ਕਰੋ, ਹਜ਼ਾਰਾਂ ਲੋਕ, ਲੱਖਾਂ ਲੋਕ ਤੁਹਾਡੇ ਤੋਂ ਪਿੱਛੇ ਵੀ ਖਲੋਤੇ ਨੇ, ਤੁਰੇ ਆ ਰਹੇ ਨੇ, ਉਹਨਾਂ ਨੂੰ ਵੇਖ ਲਿਆ ਕਰੋ, ਤੁਹਾਡੇ ਮਨ ਦੇ ਅੰਦਰ ਸੰਤੁਸ਼ਟੀ ਬਣ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।